ਇਸੇ ਲੋਕੇਸ਼ਨ ਤੇ ਬੜੇ ਵਾਰੀ ਆ ਚੁੱਕੇ ਆ। ਸੋ ਹੁਣ ਇਹ ਫੈਸਲਾ ਕੀਤਾ ਕਿ ਭਾਈ ਇਹਦੇ 'ਚ ਪ੍ਰੈਕਟੀਕਲੀ ਕੁਝ ਕੀਤਾ ਜਾਵੇ। ਹੁਣ 3 ਮਹੀਨਿਆਂ ਬਾਅਦ ਕੋਈ ਬੰਨ ਬੁੰਨ ਮਾਰਾਂਗੇ। ਆਹ ਕੁਦਰਤ ਦਾ ਕਰਿਸ਼ਮਾ ਹੈ, ਇਧਰੋਂ ਦਰਿਆ ਆ ਰਿਹਾ, ਆਹ ਬੰਦੇ ਦਾ ਕਰਿਸ਼ਮਾ ਜਿਹੜਾ ਕਹਿੰਦੇ ਹੁਣ ਇਹਨੂੰ ਬੁੱਢਾ ਦਰਿਆ ਵੀ ਨਹੀਂ ਕਹਿੰਦੇ, ਇਹਨੂੰ ਕਾਲਾ ਦਰਿਆ ਹੀ ਕਹਿ ਦਿੰਦੇ। ਆਹ ਜੋ ਹਾਲ ਹੈ, ਕੈਮੀਕਲ ਮਿਲਾਉਣੇ ਆ, ਇਹਦਾ ਤਾਂ ਯਾਰ ਸੱਤਿਆਨਾਸ਼ ਕਰ ਰਹੇ ਹਾਂ ਅਸੀਂ ਇਹਦੇ ਨਾਲ। ਕਿਹੜੀ ਸਰਕਾਰ ਨੇ ਇਹਦੇ ਬਾਰੇ ਕੁਝ ਕੀਤਾ ਹੈ? ਇੱਕ ਵਾਰੀ ਆਂਦੇ ਬਾਦਲ ਸਾਹਿਬ ਨੂੰ ਕਿਸੇ ਨੇ ਉੱਤੇ ਬੋਤਲ ਭਰ ਕੇ ਪਾਣੀ ਦੀ ਦੇਤੀ ਏ, ਉਹ ਆਂਦੇ ਬੰਦ ਕਰੋ ਕਾਕਾ, ਐਡਾ ਖਰਾਬ ਹੈ, ਤੇ ਮਹੀਨੇ ਬਾਅਦ ਉਹੀ ਫੈਕਟਰੀਆਂ ਫਿਰ ਚੱਲ ਪਈਆਂ। ਤੇ ਇਹ ਪਾਣੀ ਸੂਇਆਂ ਦੀ ਸ਼ਕਲ 'ਚ ਜਾਂਦਾ ਹੈ। ਉਹ ਪਾਣੀ ਪੀ ਪੀ ਕੇ ਪਿੰਡ ਦੇ ਕਮ ਸੇ ਕਮ 25 ਤੋਂ 30 ਬੱਚੇ ਸੀਗੇ ਜਿਹੜੇ ਅਪਾਹਜ ਸੀਗੇ, ਜਮਾਂਦਰੂ ਤੌਰ ਤੇ ਮੈਂਟਲੀ ਰਿਟਾਰਡਡ ਸੀ। ਐਂ ਹੀ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਹੋਇਆ, ਆਹੀ ਹੁਣ ਹੋ ਰਿਹਾ 2.5 ਸਾਲਾਂ ਤੋਂ। ਦੇਖੋ, ਦੁਨੀਆ ਦਾ ਕਾਨੂੰਨ ਹੈ ਕਿ ਤੁਸੀਂ ਦਰਿਆਈ ਪਾਣੀ 'ਚ ਕੋਈ ਵੀ ਵਾਟਰ ਟਰੀਟਮੈਂਟ ਕਰਕੇ ਵੀ ਨਹੀਂ ਪਾ ਸਕਦੇ। ਇੱਥੇ ਤਾਂ ਟਰੀਟਮੈਂਟ ਵੀ ਨਹੀਂ ਹੋਈ।
ਪਾਣੀ ਨੂੰ ਬਚਾਉਣ ਦੇ ਲਈ ਲੱਗੇ ਹੋਏ ਆ, ਕਿਤੇ ਨਾ ਕਿਤੇ ਬੂਰ ਪੈਂਦਾ ਨਜ਼ਰ ਨਹੀਂ ਆ ਰਿਹਾ। ਕੀ ਕਹਿਣਾ ਤੁਹਾਡੇ?
ਹਾਂ, ਅਸੀਂ ਆਪ ਹੀ ਬੜੇ ਵਾਰੀ ਇੱਥੇ ਇਕੱਠੇ ਹੋਏ ਹਾਂ, ਇਸੇ ਲੋਕੇਸ਼ਨ ਤੇ ਬੜੇ ਵਾਰੀ ਆ ਚੁੱਕੇ ਹਾਂ। ਸੋ ਹੁਣ ਇਹ ਫੈਸਲਾ ਕੀਤਾ ਕਿ ਭਾਈ ਇਹਦੇ 'ਚ ਪ੍ਰੈਕਟੀਕਲੀ ਕੁਝ ਕੀਤਾ ਜਾਵੇ। ਹੁਣ 3 ਮਹੀਨਿਆਂ ਬਾਅਦ ਕੋਈ ਬੰਨ ਬੁੰਨ ਮਾਰਾਂਗੇ। ਬੰਨ ਦੇ ਮਾਰਨ ਤੋਂ ਪਹਿਲਾਂ ਅਸੀਂ ਕੁਛ ਇਹਨਾਂ ਦੇ ਜਿਹੜੇ ਕਮੇਟੀ ਬਣਾਈ ਹੋਈ ਹੈ ਇਹਨਾਂ ਨੇ, ਇਸ ਸਰਕਾਰ ਨੇ, ਪੰਜਾਬ ਸਰਕਾਰ ਨੇ, ਉਸ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਉਹਨੂੰ ਜਾ ਕੇ ਮਿਲਣਾ ਹੈ। ਉਹਨੂੰ ਕਹਿਣਾ ਭਾਈ ਆਹ ਨਜ਼ਰ ਨਹੀਂ ਆ ਰਿਹਾ, ਜੇ ਆ ਰਿਹਾ ਹੈ, ਤੁਹਾਡੀ ਕਮੇਟੀ ਬਣੀ ਨੂੰ 2 ਸਾਲ ਹੋ ਗਏ, ਤੁਸੀਂ ਕੀ ਕੀਤਾ ਹੁਣ ਤੱਕ ਸਿਵਾਏ ਮੀਟਿੰਗਾਂ ਤੋਂ, ਉਹ ਵੀ ਦੱਸ ਦਿਓ। ਤੁਸੀਂ ਕੁਝ ਨਹੀਂ ਕਰੋਗੇ ਤਾਂ ਫਿਰ ਅਸੀਂ ਕਰਾਂਗੇ। ਕੋਟ ਕੋਲੇ ਪਿੰਡ ਹੈ ਧਰਾਂਗ ਵਾਲਾ, ਉਹਦੇ ਨਾਲ ਹੀ ਨੇੜੇ ਤੇੜੇ ਦੇ ਪਿੰਡ ਸੀ, ਅਸੀਂ ਗਏ ਸੀ ਉੱਥੇ, ਜਿੱਥੇ ਇਹ ਪਾਣੀ ਸੂਇਆਂ ਦੀ ਸ਼ਕਲ 'ਚ ਜਾਂਦਾ ਹੈ, ਕਿਉਂਕਿ ਉਹਨਾਂ ਦਾ ਜ਼ਮੀਨ ਹੇਠਲਾ ਪਾਣੀ ਬਹੁਤ ਖਾਰਾ ਹੈ ਜੀ। ਉਹ ਪਾਣੀ ਉਹ ਪੀ ਨਹੀਂ ਸਕਦੇ, ਤਾਂ ਉਹ ਸੂਏ 'ਚੋਂ ਪਾਣੀ ਲੈਂਦੇ ਨੇ। ਉਹ ਪਾਣੀ ਪੀ ਪੀ ਕੇ ਪਿੰਡ ਦੇ ਕਮ ਸੇ ਕਮ 25 ਤੋਂ 30 ਬੱਚੇ ਸੀਗੇ ਜਿਹੜੇ ਅਪਾਹਜ ਸੀਗੇ, ਜਮਾਂਦਰੂ ਤੌਰ ਤੇ ਮੈਂਟਲੀ ਰਿਟਾਰਡਡ ਸੀ। ਪਤਾ ਨਹੀਂ ਕਿੰਨੇ ਬੰਦਿਆਂ ਨੂੰ ਉੱਥੇ ਕੈਂਸਰ ਸੀ, ਹੋਰ ਬਿਮਾਰੀਆਂ ਸੀ। ਤੇ ਉਹ ਆ ਹੋਵੇ, ਆ ਵੇਖੋ, ਆ ਕੁਦਰਤ ਦਾ ਕਰਿਸ਼ਮਾ ਹੈ, ਇਧਰੋਂ ਦਰਿਆ ਆ ਰਿਹਾ, ਆ ਬੰਦੇ ਦਾ ਕਰਿਸ਼ਮਾ ਜਿਹੜਾ ਕਹਿੰਦੇ ਹੁਣ ਇਹਨੂੰ ਬੁੱਢਾ ਦਰਿਆ ਵੀ ਨਹੀਂ ਕਹਿੰਦੇ, ਇਹਨੂੰ ਕਾਲਾ ਦਰਿਆ ਹੀ ਕਹਿ ਦਿੰਦੇ, ਕਾਲਾ ਸ਼ਾਹ ਦਰਿਆ। ਆ ਜੋ ਹਾਲ ਹੈ, ਕੈਮੀਕਲ ਮਿਲਾਉਣੀ ਹੈ, ਇਹਦਾ ਤਾਂ ਯਾਰ ਸੱਤਿਆਨਾਸ਼ ਕਰ ਰਹੇ ਹਾਂ ਅਸੀਂ ਇਹਦੇ ਨਾਲ। ਨਾ ਨਾ, ਇੱਕੋ ਜਿਹੀਆਂ ਹੀ ਨੇ ਸਰਕਾਰਾਂ ਇਹਨਾਂ ਦੇ। ਦੇਖੋ, ਸਰਕਾਰਾਂ ਦਾ ਅੰਦਾਜ਼ਾ ਕਿੱਥੋਂ ਲਾ ਸਕਦੇ ਤੁਸੀਂ? ਬੰਦਿਆਂ ਤੋਂ ਨਹੀਂ ਲਾ ਸਕਦੇ, ਤੁਸੀਂ ਉਹਨਾਂ ਦੇ ਕੰਮਾਂ ਤੋਂ ਲਾਉਂਦੇ। ਕਿਹੜੀ ਸਰਕਾਰ ਨੇ ਇਹਦੇ ਬਾਰੇ ਕੁਝ ਕੀਤਾ ਹੈ? ਇੱਕ ਵਾਰੀ ਆਂਦੇ ਬਾਦਲ ਸਾਹਿਬ ਨੂੰ ਕਿਸੇ ਨੇ ਉੱਤੇ ਬੋਤਲ ਭਰ ਕੇ ਪਾਣੀ ਦੀ ਦੇਤੀ ਏ, ਉਹ ਆਂਦੇ ਬੰਦ ਕਰੋ ਕਾਕਾ, ਐਡਾ ਖਰਾਬ ਹੈ, ਤੇ ਮਹੀਨੇ ਬਾਅਦ ਉਹੀ ਫੈਕਟਰੀਆਂ ਫਿਰ ਚੱਲ ਪਈਆਂ।
ਐਂ ਹੀ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਹੋਇਆ, ਆਹੀ ਹੁਣ ਹੋ ਰਿਹਾ 2.5 ਸਾਲਾਂ ਤੋਂ। ਗੱਲ ਇਹ ਹੈ ਵੀ ਤੁਹਾਡੇ ਕੰਮ ਕਿਹੋ ਜਿਹੇ ਨੇ, ਕੰਮਾਂ ਤੋਂ ਅੰਦਾਜ਼ਾ ਲਾਵਾਂਗੇ ਨਾ।
ਜੇਕਰ ਮਹਾਨਗਰ ਲੁਧਿਆਣੇ ਦੀ ਗੱਲ ਕਰੀਏ, 2000 ਦੇ ਲਗਭਗ ਫੈਕਟਰੀਆਂ ਔਰ 150 ਦੇ ਲਗਭਗ ਫੈਕਟਰੀਆਂ ਆਪਣੇ ਹੰਬੜਾਂ ਦੀਆਂ, ਉਹਦਾ ਕੈਮੀਕਲ ਵਾਲਾ ਪਾਣੀ ਜਿਹੜਾ ਬਿਲਕੁਲ।
ਦੁਨੀਆ 'ਚ ਫੈਕਟਰੀਆਂ ਲੱਗਦੀਆਂ ਨੇ, ਉਹ ਪਾਣੀ ਨੂੰ ਜਿਹੜਾ ਹੈ ਨਾ, ਉਹਨੂੰ ਜਾਂ ਤਾਂ ਉਹ ਬਾਹਰ, ਦੇਖੋ, ਦੁਨੀਆ ਦਾ ਕਾਨੂੰਨ ਹੈ ਕਿ ਤੁਸੀਂ ਦਰਿਆਈ ਪਾਣੀ 'ਚ ਕੋਈ ਵੀ ਵਾਟਰ ਟਰੀਟਮੈਂਟ ਕਰਕੇ ਵੀ ਨਹੀਂ ਪਾ ਸਕਦੇ। ਇੱਥੇ ਤਾਂ ਟਰੀਟਮੈਂਟ ਵੀ ਨਹੀਂ ਹੋਈ ਜੀ। ਟਰੀਟ ਹੋ ਕੇ ਵੀ ਕੋਈ ਪਾਣੀ ਇਹ ਦੁਨੀਆ ਦਾ ਲਾਅ ਪਾ ਨਹੀਂ ਸਕਦੇ ਪਾਣੀ 'ਚ, ਨੈਚੁਰਲ ਪਾਣੀ 'ਚ, ਕਿਉਂਕਿ ਉਹ ਪਾਣੀ ਲੋਕਾਂ ਨੇ ਪੀਣਾ ਹੈ, ਫਸਲਾਂ ਨੂੰ ਲਾਉਣਾ ਹੈ, ਨਹਾਉਣਾ ਹੈ। ਉਸ ਪਾਣੀ ਨੇ ਹੀ ਤੁਹਾਡੀ ਜ਼ਿੰਦਗੀ ਦੇਣੀ ਹੈ ਅੱਗੇ ਤੁਹਾਨੂੰ। ਉਹ ਪਾਣੀ ਦੇ ਵਿੱਚ ਅਸੀਂ ਆਹ ਜ਼ਹਿਰ ਘੋਲ ਰਹੇ ਹਾਂ। ਜਿਹੜੇ ਦੇਸ਼ਾਂ ਦੀ ਅਸੀਂ ਨਕਲ ਕਰ ਰਹੇ ਹਾਂ ਨਾ, ਪੁਲ ਵੀ ਜਿਨ੍ਹਾਂ ਤੋਂ ਨਕਲ ਕਰ ਕਰ ਬਣਾ ਰਹੇ ਹਾਂ, ਉਹਨਾਂ ਦੇਸ਼ਾਂ ਦੇ ਬੰਦਿਆਂ ਨੂੰ ਆਹ ਵਿਖਾ ਦਿਓ, ਉਹ ਕਹਿਣਗੇ, ਯਾਰ ਤੁਸੀਂ ਇੱਥੇ ਜਿਉਂ ਕਿਵੇਂ ਰਹੇ ਹੋ? ਔਰ ਜਿਹੜੇ ਬੰਦੇ ਇਹ ਪਾ ਰਹੇ ਨੇ, ਜਿਹੜੇ ਇਹਦੇ ਜ਼ਿੰਮੇਦਾਰ ਨੇ, ਉਹਨਾਂ ਨੂੰ ਫਾਂਸੀ ਦੇਣੀ ਚਾਹੀਦੀ ਹੈ। ਇੰਨਾ ਗਲਤ ਕੰਮ ਹੈ ਇਹ। ਪਰ ਅਸੀਂ ਇੱਥੇ ਹੋਣ ਦੇ ਰਹੇ ਹਾਂ, ਸਾਡੇ ਇੱਥੇ ਕੋਈ ਨਹੀਂ ਬੋਲ ਰਿਹਾ ਗਾ।
ਜਾਂ ਫਿਰ 302 ਦਾ ਮੁਕੱਦਮਾ ਦਰਜ ਹੋ
ਹੋਣਾ ਚਾਹੀਦਾ 302 ਦਾ। ਇਹ ਕਤਲ ਹੀ ਹੈ, ਇਹ ਤਾਂ ਸਮੂਹਿਕ ਕਤਲ ਹੈ, ਇਹ ਤਾਂ ਸਮੂਹਿਕ ਕਤਲ ਕਰ ਰਹੇ। ਮੈਂ ਜਿਹੜੇ ਪਿੰਡਾਂ ਦਾ ਜ਼ਿਕਰ ਕੀਤਾ ਜਿੱਥੇ ਕੈਂਸਰ ਹੈ ਲੋਕਾਂ ਨੂੰ, ਕੈਂਸਰ ਨਾਲ ਜਿਹੜੇ ਬੰਦੇ ਮਰ ਰਹੇ ਨੇ, ਉਹ ਕਤਲ ਨਹੀਂ?
302 ਡੀ ਲੱਗਣੀ ਚਾਹੀਦੀ ਜੀ।
ਜਿਹੜੇ ਬੱਚੇ ਅਪਾਹਜ ਜੰਮ ਰਹੇ ਨੇ, ਜਿਹੜੇ ਬੱਚੇ ਮੈਂਟਲੀ ਰਿਟਾਰਡਡ ਜੰਮ ਰਹੇ ਨੇ, ਕੀ ਇਹ ਕਤਲ ਨਹੀਂ? ਇਹੀ ਫਸਲਾਂ ਨੂੰ ਲੱਗਦਾ, ਇਹੀ ਮੱਝਾਂ ਪੀਂਦੀਆਂ ਨੇ। ਅਸੀਂ ਮੈਂ ਤਾਂ ਕਿਹੜੀ ਕਿਹੜੀ ਸ਼ਕਲ 'ਚ ਸਾਡੇ ਅੰਦਰ ਜਾ ਰਿਹਾ। ਪਿੱਛੇ ਜਿਹੇ ਇੱਕ ਐਗਰੀਕਲਚਰ ਸੈਕਟਰੀ ਸੀ, ਉਹਨੇ ਕਿਹਾ ਚਮਚਾ ਲੈ ਕੇ ਸਾਰੀਆਂ ਫਰਟੀਲਾਈਜ਼ਰ ਦਾ, ਮਤਲਬ ਖਾਦਾਂ ਦਾ, ਲੈ ਵੀ ਕੋਈ ਇਹਨੂੰ ਖਾ ਸਕਦਾ ਹੈ? ਇਹ ਅਸੀਂ ਫਸਲਾਂ 'ਚ ਪਾਇਆ ਜਾਂਦੀਆਂ ਹੈ, ਕਿਸਾਨ ਸਾਨੂੰ ਖਵਾਉਂਦਾ ਹੈ। ਉਹਨੇ ਬੜਾ ਇਤਰਾਜ਼ ਕੀਤਾ। ਉਹ ਤਾਂ ਆਪਾਂ ਉਨੀ ਕੁ ਮਾਤਰਾ 'ਚ ਪਾਉਂਦੇ ਆ ਜਿਹਦੇ ਨਾਲ ਕੀੜਾ ਮਾਰ ਸਕੀਏ। ਚਲੋ ਜ਼ਿਆਦੇ ਜਿਹੜੇ ਪਾਉਂਦੇ ਨੇ ਉਹ ਗਲਤ ਹੈ ਗੱਲ। ਆਹ ਜਿਹੜੀ ਚੀਜ਼ ਹੈ, ਇਹਦੇ ਚਮਚੇ ਪਿਆਉਂਗੇ? ਉਸ ਐਗਰੀਕਲਚਰ ਸੈਕਟਰੀ ਨੂੰ ਮੈਂ ਪੁੱਛਾਂ ਜਾਂ ਹੈਲਥ ਸੈਕਟਰੀ ਨੂੰ ਪੁੱਛਾਂ, ਇਹਦੇ ਚਮਚੇ ਜਰਾ ਗਲਾਸ ਪਿਆ ਦਿਓ ਕਾ ਕਿਸੇ ਨੂੰ, ਉਸ ਤੋਂ ਬਾਅਦ ਬੰਦਾ ਜਿਉਂ ਜੇ ਤਾਂ ਕਹਿ ਜਿਓ ਜੇ। ਹਰ ਉਸ ਗੱਲ ਨੂੰ ਹਾਈਲਾਈਟ ਕੀਤਾ ਜਾਂਦਾ ਹੈ ਜਿਹੜੀ ਗੱਲ ਸਾਡੇ ਕਿਸਾਨਾਂ ਨਾਲ ਜਾਂ ਕਿਸੇ ਹੋਰ ਨਾਲ ਜੁੜਦੀ ਹੋਵੇ, ਚਾਹੇ ਉਹ ਛੋਟੀ ਜਿਹੀ ਗੱਲ ਹੋਵੇ। ਮਾੜਾ ਅੱਗ ਲਾਉਣ ਨੂੰ ਹੀ ਬਣਾ ਦੇਣਗੇ, ਪੋਲਿਊਸ਼ਨ ਨਾਲ ਐ ਹੋ ਜੂ। ਓਏ, ਇਹਦੇ ਨਾਲ ਜਿੱਡਾ ਨੁਕਸਾਨ ਹੈ, ਐਡਾ ਵੱਡਾ ਨੁਕਸਾਨ ਕਿਹਦਾ ਹੈ? ਇਹਦਾ ਕੋਈ ਗੱਲ ਨਹੀਂ ਕਰ ਰਿਹਾਗਾ। ਕੋਈ ਨੈਸ਼ਨਲ ਮੀਡੀਆ ਨੂੰ ਗੋਲੀ ਵੱਜੀ ਹੋਈ ਆ ਕੇ ਗੱਲ ਕਰ ਜੇ ਇਹਦੀ। ਕਿਉਂ ਨਹੀਂ ਕਰਦੇ ਇਹਦੀ ਗੱਲ? ਆਹ ਵੇਖੋ, ਦੋ ਰੰਗ ਹੋਏ ਪਏ ਨੇ ਕਿਤੇ ਇਹੋ ਜਿਹਾ ਮਤਲਬ ਇਹ ਨਜ਼ਾਰਾ ਤਾਂ ਕੀ ਕਹਿਣਾ, ਇਹਨੂੰ ਕਹਿਣਾ, ਐਡਾ ਭਿਆਨਕ ਦ੍ਰਿਸ਼ ਕਿਤੇ ਵੇਖਿਆ ਤੁਸੀਂ?
ਜੀ।
ਜਿਵੇਂ ਸਤਿਆਨਾਸ਼ ਹੋ ਰਿਹਾ ਕੁਦਰਤ ਦੀ ਦੇਣ ਦਾ, ਬਟ ਹੋ ਰਿਹਾ, ਕੋਈ ਨਹੀਂ ਪੁੱਛ ਰਿਹਾ।